ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੋ ਕਿ ਮੈਂ ਤੁਹਾਨੂੰ ਅੱਜ ਡਬਲ ਐਫ ਜੀ ਦੇਸੀ ਮੁਰਗੇ ਦੇ ਕੁਝ ਨਵੇਂ ਵਿਸ਼ੇ ਬਾਰੇ ਦੱਸਾਂਗਾ, ਤਾਂ ਜੋ ਜਿਹੜੇ ਵੀ ਕਮਜ਼ੋਰ ਮੁਰਗੀ ਪਾਲਣ ਦਾ ਵੀਰ ਕੰਮ ਕਰ ਰਹੇ ਹਨ, ਤਾਂ ਜਿਨ੍ਹਾਂ ਨੂੰ ਕੋਈ ਨਹੀਂ ਪਤਾ ਹੈਗਾ ਕਿ ਮੁਰਗੀ ਕਿੱਦਾਂ ਪਾਲੀ ਜਾਂਦੀ ਹੈ, ਅੱਜ ਉਹਨਾਂ ਬਾਰੇ ਮੁਰਗੀ ਦੀਆਂ ਬਿਮਾਰੀਆਂ ਕਿਵੇਂ ਲੱਗਦੀਆਂ ਹਨ, ਸਾਰੀ ਗੱਲਬਾਤ ਕਰਾਂਗੇ। ਮੁਰਗੀ ਪਾਲਣ ਵੀਰ ਜਾਂ ਕੋਈ ਨਵੇਂ ਵੀਰ ਜਾਂ ਕੋਈ ਮੁਰਗੀ ਪਾਲ ਰਹੇ ਨੇ ਵੀਰ, ਧਿਆਨ ਦੇਣ ਵਾਲੀ ਗੱਲ ਹੈ, ਧਿਆਨ ਨਾਲ ਸੁਣਨ ਤਾਂ ਜੋ ਉਹਨਾਂ ਨੂੰ ਸਾਰੀ ਗੱਲਬਾਤ ਦਾ ਪਤਾ ਲੱਗ ਸਕੇ। ਜਿੱਥੇ ਵੀ ਮੁਰਗੀ ਪਾਲੀ ਜਾਂਦੀ ਹੈ, ਜਿਹੜੀ ਵੀ ਜਗ੍ਹਾ ਉੱਤੇ, ਪਰ ਉਹ ਜਗ੍ਹਾ ਸੁੱਕੀ ਹੋਣੀ ਚਾਹੀਦੀ ਹੈ, ਬਲਕਿ ਗਿੱਲੀ ਨਹੀਂ ਹੋਣੀ ਚਾਹੀਦੀ। ਜੇ ਗਿੱਲੀ ਹੋਵੇਗੀ ਤਾਂ ਮੁਰਗੀ ਗਿੱਲੀ ਜਗ੍ਹਾ ਉੱਪਰ ਬੈਠੇਗੀ ਅਤੇ ਮੁਰਗੀ ਨੂੰ ਕਈ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਣਗੀਆਂ, ਜਿਵੇਂ ਮੁਰਗੀ ਨੂੰ ਇਨਫੈਕਸ਼ਨ ਹੋ ਜਾਵੇਗੀ ਅਤੇ ਮੁਰਗੀ ਦਾ ਵੇਟ ਘਟਣਾ ਸ਼ੁਰੂ ਹੋ ਜਾਵੇਗਾ ਅਤੇ ਮੁਰਗੀ ਆਪਣੇ ਆਪ ਕਮਜ਼ੋਰ ਹੋ ਜਾਵੇਗੀ। ਕਮਜ਼ੋਰ ਹੋਣ ਕਾਰਨ ਮੁਰਗੀ ਮਰ ਜਾਵੇਗੀ ਅਤੇ ਵੀਰੋ, ਤੁਹਾਨੂੰ ਇਹ ਬਹੁਤ ਹੀ ਨੁਕਸਾਨ ਹੋ ਸਕਦਾ ਹੈ। ਕਿ ਮੇਨ ਮੁੱਦਾ ਹੈ ਫਾਰਮ ਨੂੰ ਸੁੱਕਾ ਰੱਖੋ, ਜਿੰਨਾ ਵੀ ਤੁਹਾਡੇ ਕੋਲ ਫਾਰਮ ਨੂੰ ਸੁੱਕਾ ਰੱਖਿਆ ਜਾਂਦਾ ਹੈ, ਜਾਂ ਕੋਈ ਬਾਜ਼ਾਰੋਂ ਕਲੀ ਮਿਲਦੀ ਹੈ ਸੌ ਰੁਪਏ ਦਾ ਇੱਕ ਗੱਟਾ, ਉਹ ਥੱਲੇ ਵਿਛਾਵਣ ਦੇ ਪਾ ਦਿਓ, ਨਹੀਂ ਤਾਂ ਬਾਹਰੋਂ ਸੁੱਕੀ ਮਿੱਟੀ ਲਿਆ ਕੇ ਫਾਰਮ ਦੇ ਅੰਦਰ ਖਿਲਾਰ ਦਿਓ ਕਿ ਸੁੱਕੀ ਮਿੱਟੀ ਉੱਤੇ ਮੁਰਗੀਆਂ ਰਹਿ ਸਕਣ, ਸਹੀ ਤਰੀਕੇ ਨਾਲ ਖਾ ਸਕਣ। ਇਹ ਗੱਲ ਬਹੁਤ ਹੀ ਧਿਆਨ ਦੇਣ ਯੋਗ ਗੱਲ ਹੈ ਕਿ ਤੁਸੀਂ ਫਾਰਮ 'ਚੋਂ ਸੁੱਕੀ ਜਗ੍ਹਾ ਰੱਖੋ। ਸੁੱਕੀ ਜਗ੍ਹਾ ਰੱਖਣ ਕਾਰਨ ਕਦੇ ਵੀ ਕੋਈ ਬਿਮਾਰੀ ਨਹੀਂ ਆਵੇਗੀ ਤਾਂ ਮੁਰਗਾ ਸਹੀ ਸਲਾਮਤ ਪਲੇਗਾ।
ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਅੱਗੇ ਲਾਈਕ, ਕਮੈਂਟ, ਸ਼ੇਅਰ ਕਰਨਾ, ਤਾਂ ਜੋ ਹੋਰ ਵੀਰਾਂ ਨੂੰ ਵੀ ਜਾਂ ਕੋਈ ਨਵੇਂ ਜਾਂ ਪੁਰਾਣੇ ਮੁਰਗੀ ਪਾਲ ਰਹੇ ਹਨ, ਉਹਨਾਂ ਵੀਰਾਂ ਨੂੰ ਵੀ ਪਤਾ ਚੱਲ ਸਕੇ ਕਿ ਮੁਰਗੀ ਕਿਵੇਂ ਪਾਲੀ ਜਾਂਦੀ ਹੈ। ਅੱਗੇ ਤੁਹਾਨੂੰ ਹੋਰ ਵੀ ਵੀਡੀਓ ਨਵੀਆਂ ਤੋਂ ਨਵੀਆਂ ਪਾਉਂਦੇ ਰਹਾਂਗੇ, ਕਿਵੇਂ ਫੀਡ ਖਿਲਾਉਣੀ ਹੈ, ਹੋਰ ਕਿੱਦਾਂ ਪਾਣੀ ਪਿਲਾਉਣਾ ਹੈ, ਹੋਰ ਵੀ ਕਾਫੀ ਬਿਮਾਰੀਆਂ ਆਉਂਦੀਆਂ ਹਨ, ਹੋਰ ਤੁਹਾਨੂੰ ਜਾਣਕਾਰੀ ਸਮੇਂ ਸਮੇਂ ਸਿਰ ਦਿੰਦੇ ਰਹਾਂਗੇ।